ਕੈਨੇਡਾ ਪੋਸਟ ਅਤੇ Canadian Union of Postal Workers ਵਿਚਕਾਰ ਲੇਬਰ ਡਿਸਪਿਊਟ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਅੱਜ ਯੂਨੀਅਨ ਨੇ overtime ਕੰਮ ਤੇ ਰੋਕ ਲਗਾ ਦਿੱਤੀ ਹੈ, ਜਿਸ ਦਾ ਮਤਲਬ ਹੈ ਕਿ CUPW ਪ੍ਰਤੀਨਿਧ ਵਰਕਰਸ ਹੁਣ overtime ਕੰਮ ਨਹੀਂ ਕਰਨਗੇ।
There's a lot of people who rely on, like important documents and stuff coming to their house, and like we get checks and stuff mailed out to us, so it is a little bit of a headache, yeah.
Union ਦੇ ਜਿਹੜੇ ਰਿਪਰੈਜ਼ੈਂਟ ਕਰ ਰਹੇ, ਉਹਨਾਂ ਨੇ ਫੈਸਲਾ ਕਰਨਾ, ਪਰ ਜਿੰਨੀ ਜਲਦੀ ਹੋ ਸਕੇ ਉਹ ਠੀਕ ਹੈ। ਅਦਰਵਾਈਜ਼ EMPLOYEE ਖੁਦ ਉਹ ਹਰਟ ਹੋਣਗੇ, ਕਿਉਂਕਿ ਇਸ ਵੇਲੇ really hard to keep it up.
Canada Post ਨਾਲ ਕੱਲ੍ਹ ਦੇਰ ਰਾਤ ਲਗਭਗ ਅੱਧਾ ਘੰਟਾ ਚੱਲੀ ਮੀਟਿੰਗ ਤੋਂ ਬਾਅਦ Canadian Union of Postal Workers ਨੇ ਆਪਣੇ 55,000 ਮੈਂਬਰਸ ਨੂੰ ਦਿਨ ਵਿੱਚ 8 ਘੰਟੇ ਅਤੇ ਹਫ਼ਤੇ ਵਿੱਚ 40 ਘੰਟਿਆਂ ਤੋਂ ਵੱਧ ਕੰਮ ਕਰਨ ਤੋਂ ਇਨਕਾਰ ਕਰਨ ਦੇ ਨਿਰਦੇਸ਼ ਦਿੱਤੇ ਹਨ।
This will have an impact. It will cause some delays. Obviously, the postal system is still running. Canada Post is still operating, but we are operating on fumes.
Canada Post ਦੇ ਸਪੋਕਸਪਰਸਨ ਦਾ ਕਹਿਣਾ ਹੈ ਕਿ overtime ਤੇ ਰੋਕ ਲਗਾਉਣ ਨਾਲ ਦੇਸ਼ ਭਰ ਵਿੱਚ ਹੜਤਾਲ ਤੋਂ ਬਚਾਅ ਹੋਇਆ ਹੈ, ਪਰ ਉਹਨਾਂ ਇਸ ਗੱਲ ਤੇ ਵੀ ਜ਼ੋਰ ਦਿੱਤਾ ਕਿ ਜੇਕਰ ਇਹ ਲੇਬਰ ਵਿਵਾਦ ਲੰਬਾ ਚੱਲਦਾ ਹੈ ਤਾਂ ਹਾਲਾਤ ਵਿਗੜ ਵੀ ਸਕਦੇ ਹਨ।
Last night's action just confirmed what a lot of our customers had feared, that there's going to be nothing but uncertainty after May 22nd, and they have moved their product out of the postal system into the competition, or they are just avoiding us altogether.
Canada Post ਦੀਆਂ ਨਵੀਨਤਮ ਪੇਸ਼ਕਸ਼ਾਂ ਵਿੱਚ 3 ਸਾਲਾਂ ਵਿੱਚ 13.59% ਤਨਖਾਹ ਵਿੱਚ ਵਾਧਾ, 6 ਹੋਰ ਨਿੱਜੀ ਛੁੱਟੀਆਂ ਅਤੇ ਪਾਰਟ ਟਾਈਮ ਤੇ ਵੀਕਐਂਡ ਕੰਮ ਦੇ ਵਿਕਲਪ ਸ਼ਾਮਲ ਹਨ। CUPW ਦਾ ਕਹਿਣਾ ਹੈ ਕਿ ਕੈਨੇਡਾ ਪੋਸਟ ਵੱਲੋਂ ਕੀਤੇ ਆਫਰਸ ਕਾਫੀ ਨਹੀਂ ਹਨ। ਜੌਬਸ ਮਿਨਿਸਟਰ ਪੈਟੀ ਹਾਈਡੋ ਨੇ ਕੈਨੇਡਾ ਪੋਸਟ ਅਤੇ CUPW ਨੂੰ ਗੱਲਬਾਤ ਜਾਰੀ ਰੱਖਣ ਦੀ ਅਪੀਲ ਕੀਤੀ ਹੈ। ਜ਼ਿਕਰਯੋਗ ਹੈ ਕਿ ਦ ਇੰਡਸਟਰੀਅਲ ਇਨਕੁਆਇਰੀ ਕਮਿਸ਼ਨਜ਼ ਰਿਪੋਰਟ ਵਿੱਚ ਕੈਨੇਡਾ ਪੋਸਟ ਨੂੰ ਇਫੈਕਟਿਵਲੀ ਬੈਂਕਰਪਟ ਕਿਹਾ ਗਿਆ ਹੈ ਅਤੇ ਰੋਜ਼ਾਨਾ ਡੋਰ ਟੂ ਡੋਰ ਡਿਲੀਵਰੀ ਨੂੰ ਖਤਮ ਕਰਨ ਦਾ ਸੁਝਾਅ ਵੀ ਦਿੱਤਾ ਗਿਆ ਹੈ।
ਜਦੋਂ ਆਪਾਂ ਕਈ ਵਾਰ ਮੂਵ ਵੀ ਹੁੰਦੇ, ਸਾਨੂੰ ਲਾਇਸੈਂਸ, ਡਰਾਈਵਿੰਗ ਲਾਇਸੈਂਸ ਵੀ ਚੇਂਜ ਕਰਾਉਣਾ ਪੈਂਦਾ ਤੇ ਉਹ ਵੀ ਕਹਿ ਦਿੰਦੇ ਨੇ ਕਿ ਤੁਸੀਂ ਆਪਣਾ ਦੇਖ ਲਿਓ, ਕਿਉਂਕਿ ਕੈਨੇਡਾ ਪੋਸਟ ਡਿਲੀਵਰੀਆਂ ਲੇਟ ਹੋ ਰਹੀਆਂ।
ਬਿੱਲ ਲੇਟ ਹੋ ਜਾਂਦੇ ਨੇ ਘਰਾਂ 'ਚ, ਜਿਹੜੇ ਬਾਈ ਪੋਸਟਲ ਬਿੱਲ ਆਉਂਦੇ ਨੇ, ਫਿਰ ਉਹਨਾਂ ਦਾ ਪਤਾ ਨਹੀਂ ਲੱਗਦਾ। ਮਤਲਬ ਪਿੱਛੇ ਵੀ ਜਦੋਂ ਸਟ੍ਰਾਈਕ ਹੋਈ ਆ ਤੇ ਉਦੋਂ ਬਿੱਲ ਆਏ ਨਹੀਂ ਕਈ ਚਿਰ, ਤੇ ਅਸੀਂ ਐਡਵਾਂਸ 'ਚ ਤਾਰੇ ਬਿੱਲ।
CUPW ਨੇ ਕਿਹਾ ਕਿ overtime ਤੇ ਪਾਬੰਦੀ ਨਾਲ ਕੈਨੇਡੀਅਨਸ ਨੂੰ ਘੱਟ ਪਰੇਸ਼ਾਨੀ ਹੋਵੇਗੀ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਲੋੜ ਪੈਣ ਤੇ ਹੋਰ ਕਾਰਵਾਈ ਕੀਤੀ ਜਾ ਸਕਦੀ ਹੈ। Canadian Federation of Independent Business ਦੇ ਅਨੁਸਾਰ ਲਗਭਗ 6 ਮਹੀਨੇ ਪਹਿਲਾਂ ਛੁੱਟੀਆਂ ਦੇ ਰੁਝੇਵੇਂ ਵਾਲੇ ਸੀਜ਼ਨ ਦੌਰਾਨ 32 ਦਿਨਾਂ ਦੀ ਕੈਨੇਡਾ ਪੋਸਟ ਹੜਤਾਲ ਨੇ ਲੱਖਾਂ ਕੈਨੇਡੀਅਨਸ ਨੂੰ ਪ੍ਰਭਾਵਿਤ ਕੀਤਾ ਸੀ, ਜਿਸ ਦੇ ਨਤੀਜੇ ਵਜੋਂ ਛੋਟੇ ਕਾਰੋਬਾਰਾਂ ਨੂੰ ਅੰਦਾਜ਼ਨ 1.6 ਬਿਲੀਅਨ ਡਾਲਰ ਦਾ ਨੁਕਸਾਨ ਹੋਇਆ।
ਯਾ, ਉਸ ਟਾਈਮ ਵੀ ਸਾਨੂੰ ਬਹੁਤ ਪ੍ਰੋਬਲਮ ਹੋਈ ਸੀ because ਸਾਡੀਆਂ ਲੈਟਰਸ ਆਈਆਂ ਨਹੀਂ 2-2, 3-3 ਮਹੀਨੇ, ਐਂਡ ਜਦੋਂ ਆਪਾਂ ਫੋਨ ਕਰਦੇ ਦੇਖਿਆ ਲੈਟਰਸ ਤੇ ਫਿਰ ਲੇਟ ਫੀ ਪਾ ਕੇ ਨੈਕਸਟ ਟਾਈਮ ਕੀਤਾ। Then we had to call and tell them that Canada Post was on strike and stuff like that. ਸਾਨੂੰ ਰੀਅਲੀ ਹਾਰਡ ਟਾਈਮ ਹੋਇਆ ਸੀ ਜਦੋਂ ਆਪਾਂ ਬਿੱਲ ਪੇ ਕੀਤੇ ਸੀ ਉਸ ਵੇਲੇ।
ਤੇ ਹੁਣ ਤੁਹਾਡੀ ਕੀ ਅਪੀਲ ਹੈ, like what do you
Definitely, they should not be going on strike for sure. I, as a, like a public person, yeah, I will say ਕਿ ਸਟ੍ਰਾਈਕ ਤਾਂ ਬਿਲਕੁਲ ਹੋਣੀ ਨਹੀਂ ਚਾਹੀਦੀ।
Figure something out. Canadians shouldn't be dealing with this right now. We have enough problems as it is. Last thing we need is our mail not coming to our doors.
ਇਸ ਦੇ ਨਾਲ-ਨਾਲ ਕਈ ਲੋਕਾਂ ਦਾ ਕਹਿਣਾ ਹੈ ਕਿ ਮੌਜੂਦਾ ਹਾਲਾਤਾਂ ਨੂੰ ਦੇਖਦੇ ਹੋਏ ਉਹ ਕੈਨੇਡਾ ਪੋਸਟ ਦੇ ਵਰਕਰਸ ਦੀਆਂ ਕੁਝ ਮੰਗਾਂ ਦਾ ਸਮਰਥਨ ਨਹੀਂ ਕਰਦੇ।
We don't think, considering other people who are being paid at the lowest step, ਵੀ ਇਹਨਾਂ ਦੀਆਂ ਡਿਮਾਂਡ ਜਿਹੜੀਆਂ ਹਾਈ ਪੇ ਵਾਸਤੇ ਜਾਂ ਬੈਨੀਫਿਟ ਵਾਸਤੇ genuine, these will be burden on the people.
But ਮੈਨੂੰ ਲੱਗਦਾ ਜਿਵੇਂ ਕਿ ਰਿਸੈਸ਼ਨ ਚੱਲਣ ਦੀ, ਉਹਨਾਂ ਨੂੰ ਵੀ ਸਮਝਣਾ ਚਾਹੀਦਾ ਕਿ ਸਾਰੇ ਪਾਸੇ ਇਦਾਂ, ਜਿਵੇਂ ਆਪਾਂ ਜਿੱਥੇ ਜੋਬ ਜਾਈਦੀ ਉੱਥੇ ਵੀ ਕੰਮ ਘੱਟ ਆ, ਪੇ ਰੇਟ ਘੱਟ ਆ। By the passage of time, ਜਿਵੇਂ ਹੁਣ 2 ਸਾਲ ਬਾਅਦ ਜਦੋਂ ਥੋੜਾ ਜਿਹਾ ਗਰੋਥ ਹੋ ਜੂਗੀ ਤੇ ਕੀ ਪਤਾ ਪੇ ਰੇਟ ਉਦੋਂ ਵਧਾ ਦੇਣ।
ਸੁਖਪ੍ਰੀਤ ਕੌਰ, OMNI News, Brampton.